ਸਕੂਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਨਸਾਫ ਦਿਓ, ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਗੰਦੇ ਅਨਸਰ ਗ੍ਰਿਫਤਾਰ।
ਗੁਰਦਾਸਪੁਰ ਦੇ ਬਾਈਪਾਸ ਨੇੜੇ ਇੱਕ ਨਿੱਜੀ ਸਕੂਲ ਵਿੱਚ 4 ਸਾਲ ਦੀ ਬੱਚੀ ਨਾਲ ਦੁਸ਼ਕਰਮ ਹੋਣ ਦੇ ਮਾਪਿਆਂ ਨੇ ਸਕੂਲ ਉੱਪਰ ਲਗਾਏ ਦੋਸ਼ ਦੇ ਬਾਅਦ ਦੀਨਾਨਗਰ ਸ਼ਹਿਰ ਵਾਸੀਆਂ ਵੱਲੋਂ ਸਕੂਲ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਪਠਾਨਕੋਟ ਅੰਮ੍ਰਿਤਸਰ ਸਟੇਟ ਹਾਈਵੇ ਜਾਮ ਕੀਤਾ ਗਿਆ। ਇਸ ਮੌਕੇ ਸ਼ਹਿਰ ਵਾਸੀਆਂ ਵੱਲੋਂ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਗਈ। ਜੇਕਰ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਹੋਵੇਗਾ ਤਿੱਖਾ ਸੰਘਰਸ਼। ਇਸ ਸੰਬੰਧੀ ਜਾਣਕਾਰੀ ਦਿੰਦੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਗੁਰਦਾਸਪੁਰ ਦੇ ਇੱਕ ਨਿੱਜੀ ਸਕੂਲ ਵਿੱਚ ਐਲਕੇਜੀ ਜਮਾਤ ਵਿੱਚ ਪੜ੍ਹਦੀ ਬੱਚੀ ਨਾਲ ਦੁਸ਼ਕਰਮ ਕਰਨ ਦਾ ਮਾਮਲਾ ਸਾਹਮਣੇ ਆਉਣ ਤੇ ਸ਼ਹਿਰ ਵਿੱਚ ਕਾਫੀ ਸਹਿਮ ਦਾ ਮਾਹੌਲ ਹੈ। ਇਸ ਲਈ ਅੱਜ ਵੱਖ-ਵੱਖ ਜਥੇਬੰਦੀਆਂ ਨੇ ਰੋਸ ਪ੍ਰਦਰਸ਼ਨ ਕਰਦੇ ਹੋਏ ਪਠਾਨਕੋਟ ਅੰਮ੍ਰਿਤਸਰ ਹਾਈਵੇ ਜਾਮ ਕਰ ਬੱਚੀ ਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਮੰਗ ਪ੍ਰਸ਼ਾਸਨ ਤੋਂ ਮੰਗ ਕੀਤੀ। ਆਗੂਆਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਸਕੂਲ ਖਿਲਾਫ ਬਣਦੀ ਕਾਰਵਾਈ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰੋ ਜੀ।
ਪਹਿਲੀ ਗੱਲ ਤਾਂ ਮੈਂ ਜਿਹੜੀ ਇਹ ਘਟਨਾ ਹੋਈ ਹੈ, ਬਹੁਤ ਨਿੰਦਣਯੋਗ ਘਟਨਾ। ਜਿੰਨੇ ਵੀ ਸਾਡੇ ਭਰਾ ਇਕੱਠੇ ਹੋਏ ਆ, ਸਾਰੇ ਸਾਰੇ ਹੀ ਮਾਂ ਪਿਓ ਆ, ਸਾਰਿਆਂ ਦੇ ਬੱਚੇ ਹੈਗੇ ਆ। ਉਹ ਇਹ ਰੋਸ ਇਸ ਕਰਕੇ ਇਕੱਠੇ ਹੋਏ ਆ ਵੀ ਸਾਨੂੰ ਲੱਗ ਰਿਹਾ ਵੀ ਇੱਥੇ ਕਿਸੇ ਦਾ ਵੀ ਬੱਚਾ ਸੇਫ ਨਹੀਂ ਹੈਗਾ। ਇੱਕ ਸੁਖਜਿੰਦਰਾ ਕਾਲਜ ਦਾ ਨਾਂ ਆ, ਸੁਖਜਿੰਦਰਾ ਸਕੂਲ ਦਾ ਨਾਂ ਆ, ਉਹਦੇ ਵਿੱਚ ਆ ਕੇ ਇਹੋ ਜਿਹੀ ਘਟਨਾ ਹੋ ਜਾਂਦੀ ਹੈ ਤੇ ਉੱਥੇ ਬੱਚੇ ਕੀ ਸੇਫ ਹੋਣਗੇ? ਇੱਕ 4 ਸਾਲ ਦੀ ਬੇਟੀ ਨਾਲ ਇਹ ਕੰਮ ਹੋਇਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਜੇ ਇਹ ਘਟਨਾ ਦੀ ਜਲਦੀ ਤੋਂ ਜਲਦੀ ਇਹ ਬੰਦੇ ਗ੍ਰਿਫਤਾਰ ਨਾ ਕੀਤੇ ਗਏ ਤਾਂ ਅਸੀਂ ਕੋਈ ਇਹੋ ਜਿਹਾ ਕਦਮ ਚੁੱਕਾਂਗੇ ਵੀ ਇਹ 100 ਵਾਰੀ ਇਹੋ ਜਿਹਾ ਕੰਮ ਕਰਨ ਲੱਗਿਆ ਬੰਦਾ ਸੋਚਿਆ ਕਰੂਗਾ, ਇਹੋ ਜਿਹਾ ਜਿਹੜਾ ਵੀ ਇਹ ਗਲਤ ਅਨਸਰ ਹੈਗਾ। ਬਾਕੀ ਆਪਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏ। ਜਿਹੜੇ ਲੋਕਾਂ ਦੇ ਵਿੱਚ ਸਹਿਮ ਪਾਇਆ ਗਿਆ ਇਹ ਚੀਜ਼ ਦਾ, ਉਹਨੂੰ ਅਸੀਂ ਦੂਰ ਕਰੀਏ। ਗੁਰਦਾਸਪੁਰ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਇਹੋ ਜਿਹੀ ਘਟਨਾ ਬਹੁਤ ਅਸੀਂ ਕਦੀ ਸੁਣੀਆਂ ਹੀ ਨਹੀਂ। ਇਹ ਕਿੰਨਾ ਕੁ ਤੇ ਕਲਯੁੱਗ ਆ ਗਿਆ, ਕਿੰਨਾ ਕੁ ਨਰਕ ਪੈ ਗਿਆ ਵੀ ਇਹੋ ਜਿਹੀ ਘਟਨਾ ਵੀ ਸਾਨੂੰ ਦੇਖਣ ਨੂੰ ਮਿਲ ਰਹੀਆਂ। ਤਾਂ ਅਸੀਂ ਇਹ ਰਾਤ ਨੂੰ ਕਿਤੇ ਸੌ ਨਹੀਂ ਸਕਣ ਦੇ, ਤਾਂ ਕਰਕੇ ਆਪਾਂ ਸੜਕਾਂ ਤੇ ਆਏ ਆ। ਅੱਜ ਸਿਰਫ ਇੱਕ ਚੇਤਾਵਨੀ ਦੇਣ ਵਾਸਤੇ ਆਏ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏ, ਨਹੀਂ ਤੇ ਇਹ ਯੂਥ ਸੜਕਾਂ ਤੇ ਆਊਗਾ ਤਾਂ ਉਹਦੇ ਪਰਿਵਾਰ ਨੂੰ ਜਿਹਨੇ ਇਹ ਘਟਨਾ ਘਟੀ ਆ, ਪਤਾ ਲੱਗਣ ਤੇ ਉਹਦੇ ਪਰਿਵਾਰ ਤੱਕ ਵੀ ਆਪਾਂ ਜਾਵਾਂਗੇ।
ਅਗਲਾ ਕਦਮ ਕੀ ਹੋਏਗਾ ਜੀ?
ਅਗਲਾ ਕਦਮ ਇਸ ਤੋਂ ਬਾਅਦ ਆਪਾਂ ਜਾ ਰਹੇ ਹਾਂ, ਜਿੱਥੇ ਹੁਣ ਧਰਨਾ ਲੱਗਾ, ਜਿਹੜੇ ਸਕੂਲ ਦੇ ਬਾਹਰ ਧਰਨਾ ਲੱਗਾ, ਉਹਨਾਂ ਨਾਲ ਅਫਸੋਸ ਕਰਨ ਜਾ ਰਹੇ ਹਾਂ, ਠੀਕ ਹੈ, ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਜਾ ਰਹੇ ਹਾਂ ਵੀ ਆਪਾਂ ਤੁਹਾਡੇ ਕੋਲ ਆ ਗਏ, ਤੁਹਾਡੇ ਨਾਲ ਆ। ਸਾਰਾ ਹਲਕਾ, ਸਾਰਾ ਲੋਕ, ਸਾਰਾ ਪੰਜਾਬ, ਹਿੰਦੁਸਤਾਨ ਹੀ ਉਹਨਾਂ ਦੇ ਨਾਲ ਹੈ, ਉਸ ਮਾਂ ਪਿਓ ਦੇ ਨਾਲ ਹੈ, ਉਹਨਾਂ ਨੂੰ ਇਕੱਲੇ ਨਹੀਂ ਛੱਡਾਂਗੇ। ਬਸ ਅਸੀਂ ਮੰਗ ਇਹ ਕਰ ਰਹੇ ਹਾਂ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦਵਾਇਆ ਜਾਏ ਤੇ ਲੋਕਾਂ ਨੂੰ ਇਹ ਚੀਜ਼ ਤੋਂ ਥੋੜਾ ਜਿਹਾ ਆਸ਼ਵਾਸਨ ਮਿਲੇ।
ਇਕੱਠੇ ਹੋਏ ਹੋ, ਇਹ ਕੀ ਇਹ ਸੰਗਠਨ ਇਕੱਠੇ ਹੋ ਰਹੇ ਆ ਜਾਂ ਸ਼ਹਿਰ ਵਾਸੀਆਂ ਦਾ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ?
ਦੇਖੋ, ਨਾ ਕਿ ਸ਼ਹਿਰ ਵਾਸੀ ਦਾ ਰੋਸ ਹੈ, ਇਹ ਸਾਰੇ ਹੀ ਪਬਲਿਕ ਦਾ ਰੋਸ ਹੈ। ਇਹ ਕਿਸੇ ਸੰਸਥਾ ਦਾ ਰੋਸ ਨਹੀਂ। ਇੱਕ ਬੱਚੀ ਨਾਲ ਰੇਪ ਹੋਇਆ ਜੋ ਅੱਜ ਤੱਕ ਦੇਖਣ ਨੂੰ ਮਿਲਿਆ, 4 ਸਾਲ ਦੀ ਬੱਚੀ ਸੀਗੀ ਔਰ ਜਿਸ ਨੇ ਵੀ ਇਹ ਕਰਮ ਕੀਤਾ ਉਹਨੂੰ ਜਰਾ ਸ਼ਰਮ ਵੀ ਨਹੀਂ ਆਈ। ਉਹਦੇ ਪਰਿਵਾਰ 'ਚ ਮਾਂ ਭੈਣ ਕੋਈ ਨਹੀਂ ਸੀਗੀ?
ਬਾਹਰ ਦੇ ਉਹ 'ਚ ਸਟੇਟਾਂ 'ਚ ਦੇਖਿਆ, ਬਾਹਰ ਦੇ ਮਤਲਬ ਸ਼ਹਿਰਾਂ 'ਚ ਵੇਖਿਆ, ਪਰ ਗੁਰਦਾਸਪੁਰ ਦੇ ਵਿੱਚ ਇਹੋ ਜਿਹੀ ਘਟਨਾ ਦੇਖ ਕੇ ਜਿਹੜਾ ਉਹਨੂੰ ਸ਼ਰਮਸ਼ਾਰ ਹੋਇਆ। ਮੈਂ ਤੁਹਾਡੇ ਮਾਧਿਅਮ ਨਾਲ ਅਪੀਲ ਕਰੂੰਗਾ ਕਿ ਜਿੰਨੇ ਵੀ ਇਹ ਦੁਰਘਟਨਾ ਕੀਤੀ ਆ, ਜਿੰਨੇ ਵੀ ਇਹ ਅਪਰਾਧ ਕੀਤਾ ਵਾ, ਉਹ ਆਪਣੇ ਆਪ ਨੂੰ ਜਿਹੜਾ ਵਾ ਆਪਣੇ ਆਪ ਪ੍ਰਸ਼ਾਸਨ ਦੇ ਅੱਗੇ ਹਵਾਲੇ ਕਰ ਦੇਵੇ। ਜੇ ਲੋਕਾਂ ਦੇ ਹੱਥੇ ਚੜ ਗਿਆ ਤੇ ਲੋਕਾਂ ਨੇ ਛੱਡਣਾ ਨਹੀਂ ਜੀ। ਜੇ ਕਿਸੇ ਦੀ 4 ਸਾਲ ਦੀ ਧੀ ਦਾ ਸਵਾਲ ਹੈ, ਠੀਕ ਆ ਜੀ, ਇਹ 4 ਸਾਲ ਦੀ ਧੀ ਹੈ। ਔਰ ਸਕੂਲ ਪ੍ਰਸ਼ਾਸਨ ਦੇ ਅੱਗੇ ਮੈਂ ਬੇਨਤੀ ਕਰਦਾ ਤੇ ਜੇ ਆਪਣੇ ਆਪ ਹੀ ਜਿਹੜਾ ਦਾ ਖੁਲਾਸਾ ਕਰਕੇ ਪ੍ਰਸ਼ਾਸਨ ਦੇ ਅੱਗੇ ਜਿਹੜਾ ਦੋਸ਼ੀਆਂ ਨੂੰ ਦੇ ਦਿਓ, ਨਹੀਂ ਤੇ ਜਿਹੜਾ ਲੋਕ ਹੈ ਬਹੁਤ ਜਿਹੜੇ ਤਪੇ ਹੋਏ ਨੇ, ਠੀਕ ਆ ਜੀ। ਔਰ ਮੈਂ ਅਪੀਲ ਕਰਦਾ ਪੁਲਿਸ ਪ੍ਰਸ਼ਾਸਨ ਦੇ ਅੱਗੇ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਟਰੇਸ ਕਰਕੇ ਜਿਹੜਾ ਉਹਨੂੰ ਕਾਬੂ ਕਰਕੇ ਜਿਹੜੀ ਕੜੀ ਤੋਂ ਕੜੀ ਸਜ਼ਾ ਜਿਹੜੀ ਉਹਨੂੰ ਦਿੱਤੀ ਜਾਵੇ।
ਆ ਰਾਜਾ ਭਾਈ।